ਸੋਸ਼ਲ ਮੀਡੀਆ ਤੇ ਜਿਵੇਂ ਕਿ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ ਕਿ ਬਾਪੂ ਕਿਸ ਤਰ੍ਹਾਂ ਦਾਰੂ ਆਪਣੇ ਉੱਤੇ ਅਤੇ ਪੱਗ ਦੇ ਉੱਤੇ ਡੋਲ੍ਹ ਕੇ ਜਸ਼ਨ ਮਨਾ ਰਿਹਾ ਹੈ ਅਤੇ ਲੋਕਾਂ ਨੇ ਬਹੁਤ ਹੀ ਜ਼ਿਆਦਾ ਬੁਰਾ ਮਨਾਇਆ। ਦਰਅਸਲ ਇਹ ਵੀਡੀਓ ਇੱਕ ਪੁਰਾਣੀ ਵੀਡੀਓ ਹੈ ਅਤੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਫਿਰ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ। ਤਾਂ ਇਹ ਦੇਖ ਸਕਦੇ ਹੋ ਕਿ ਪੱਗ ਦੇ ਉੱਤੇ ਦਾਰੂ ਡੋਲ੍ਹ ਕੇ ਕਿਸ ਤਰ੍ਹਾਂ ਬੇਅਦਬੀ ਕੀਤੀ ਜਾ ਰਹੀ ਹੈ ਅਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਨੇ, ਜੋ ਕਿ ਕਮੈਂਟ ਤੁਹਾਨੂੰ ਦਿਖਾਉਂਦੇ ਹਾਂ। ਕਮੈਂਟ ਵਿੱਚ ਲੋਕ ਕਹਿ ਰਹੇ ਨੇ, ਇਹ ਗੱਲ ਸ਼ੋਭਾ ਨਹੀਂ ਦਿੰਦੀ ਸਰਕਾਰ ਸਰਦਾਰ ਜੀ, ਬੱਚਿਆਂ ਉੱਪਰ ਕੀ ਪ੍ਰਭਾਵ ਪੈਂਦਾ ਹੈ, ਜਰਾ ਸੋਚੋ। ਅਤੇ ਇੱਕ ਹੋਰ ਨੇ ਕਮੈਂਟ ਕੀਤਾ, ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਨਾ ਤੇ ਖੁਸ਼ ਹੋਣ ਤੇ ਦੁਨੀਆ ਰਾਜੀ ਹੁੰਦੀ ਏ, ਨਾ ਹੀ ਦੁਖੀ ਹੋਣ ਤੇ, ਵੈਸੇ ਕੋਈ ਪੁੱਛਦਾ ਨਹੀਂ, ਖਿੱਚ ਕੇ ਰੱਖ ਯਾਰਾ, ਦੁਨੀਆ ਤੇ ਖੁਸ਼ ਹੋਣੀ ਨਹੀਂ। ਅਤੇ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਹੋਰ ਵੀਡੀਓ ਦੇਖਣ ਦੇ ਲਈ।